ਤੋਂ ਖਡੂਰ ਸਾਹਿਬ ਵਾਲੇ ਪਾਸੇ ਨੂੰ ਜਿਹੜੀ ਰੋਡ ਜਾਂਦੀ ਹੈ, ਉੱਥੇ ਨਹਿਰ ਦੇ ਕੰਢੇ ਤੇ ਇਹ ਪੂਰਾ ਜਿਹੜਾ ਘਟਨਾਕ੍ਰਮ ਹੈ ਉਹ ਵਾਪਰਿਆ। ਖੁਦ ਮੌਕੇ ਤੇ ਜੋ SSP ਨੇ ਅੰਮ੍ਰਿਤਸਰ ਦਿਹਾਤੀ ਦੇ, ਉਹ ਵੀ ਪਹੁੰਚੇ ਹੋਏ ਨੇ। ਉਹਨਾਂ ਤੋਂ ਵੀ ਜ਼ਿਆਦਾ ਜਿਹੜੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੀ ਜਿਹੜੀ ਟੀਮ ਹੈ ਜਾਂ ਹੋਰ ਜਿਹੜੀਆਂ ਵੱਖ-ਵੱਖ ਟੀਮਾਂ ਜਿਨ੍ਹਾਂ ਵੱਲੋਂ ਪੂਰਾ ਜਿਹੜਾ ਆਪਰੇਸ਼ਨ ਹੈ ਉਸ ਨੂੰ ਅੰਜਾਮ ਦਿੱਤਾ ਗਿਆ, ਤਾਂ ਉਹ ਟੀਮਾਂ ਸਵੇਰ ਤੋਂ ਹੀ ਇੱਥੇ ਮੌਜੂਦ ਸੀ। ਤਾਂ ਇਸ ਵੇਲੇ ਜੋ ਹੈ ਹਲੇ ਵੀ ਉਸ ਇਲਾਕੇ ਦੇ ਵਿੱਚ ਸਰਚ ਜਿਹੜੀ ਹੈ ਉਹ ਵੀ ਕੀਤੀ ਜਾ ਰਹੀ ਹੈ ਔਰ SSP ਖੁਦ ਮੌਕੇ ਤੇ ਮੌਜੂਦ ਨੇ। ਉਹਨਾਂ ਦੇ ਨਾਲ ਗੱਲਬਾਤ ਕਰਕੇ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰਕਾਰ ਹੁਣ ਤੱਕ ਕੀ ਕੁਝ ਰਿਕਵਰੀ ਹੋਈ ਹੈ, ਕੀ ਇਹ ਜਿਹੜਾ ਕ੍ਰਿਮੀਨਲ ਬੈਕਗ੍ਰਾਉਂਡ ਸੀ ਇਸ ਸ਼ਖਸ ਦੀ ਔਰ ਕਦੋਂ ਗ੍ਰਿਫਤਾਰ ਕੀਤਾ ਜਾਂਦਾ, ਕਿਉਂਕਿ ਜੋ ਹੁਣ ਤੱਕ ਜਾਣਕਾਰੀ ਮਿਲੀ ਹੈ ਕਿ ਰਿਕਵਰੀ ਕਰਨ ਦੇ ਲਈ ਪੁਲਿਸ ਉਸ ਨੂੰ ਜੋ ਹੈ ਲੈ ਕੇ ਇੱਥੇ ਪਹੁੰਚੀ ਸੀ। SSP ਸਾਡੇ ਨਾਲ ਨੇ। ਸਰ, ਕੀ ਜਾਣਕਾਰੀ ਹੈ ਇਸ ਪੂਰੀ ਘਟਨਾਕ੍ਰਮ ਦੀ?
ਤੁਸੀਂ ਦੱਸਿਆ ਕਿ ਘਟਨਾ ਹੋਈ ਕਿੰਨੇ ਵਜੇ ਦੀ ਹੈ?
ਇਹ ਤਕਰੀਬਨ ਸਾਢੇ ਅੱਠ ਨੌ ਦੇ ਵਿੱਚ ਦੀ ਘਟਨਾ ਜੀ। ਹਾਂਜੀ।
ਸਰ, ਉਮਰ ਕਿੰਨੀ ਸੀ, ਬੈਕਗ੍ਰਾਉਂਡ ਕੀ ਸੀ?
ਬਾਈ ਤੇਈ ਸਾਲ ਦੀ ਇਹਦੀ ਏਜ ਹੈ ਜੀ ਲੜਕੇ ਦੀ। ਔਰ ਜਿੱਦਾਂ ਮੈਂ ਦੱਸਿਆ ਕਿ ਇਹ ਚਾਰ ਕਤਲਾਂ 'ਚ ਜਿਹੜੇ ਪਿੱਛੇ ਜੇ ਸਾਡੇ ਏਰੀਆ ਵਿੱਚ ਹੋਏ ਸੀ, ਗੋਲੀਆਂ ਨਾਲ ਬੰਦੇ ਮਾਰੇ ਗਏ ਸੀਗੇ, ਉਹਨਾਂ 'ਚ ਇਹ ਮੇਨ ਦੋਸ਼ੀ ਸੀਗਾ। ਔਰ ਇੱਕ ਕੇਸ ਦੇ ਵਿੱਚ ਦੋ ਆਦਮੀਆਂ ਨੂੰ ਜ਼ਖਮੀ ਕੀਤਾ ਗਿਆ ਸੀਗਾ, ਬੁਲਟ ਫਾਇਰ ਨਾਲ ਉਹ ਵੀ ਜ਼ਖਮੀ ਹੋਏ ਸੀਗੇ।
ਸਰ, ਜੇਕਰ ਇਸ ਆਪਰੇਸ਼ਨ ਦੀ ਗੱਲ ਕਰੀਏ ਤਾਂ ਪੂਰੀ ਇਸ ਬਾਰੇ ਕੀ ਜਾਣਕਾਰੀ ਹਰ ਕੋਈ ਜਾਣਨਾ ਚਾਹੁੰਦਾ ਹੈ?
ਇਹਦੇ 'ਚ ਤਾਂ ਮੈਂ ਇੰਨਾ ਹੀ ਤੁਹਾਨੂੰ ਦੱਸੂੰਗਾ ਜੀ ਕਿ ਕੱਲ੍ਹ ਇਹਨੂੰ ਅਰੈਸਟ ਕੀਤਾ ਗਿਆ ਸੀ, ਕੱਲ੍ਹ ਇਹਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ ਔਰ ਡਿਊਰਿੰਗ ਇੰਟਰੋਗੇਸ਼ਨ ਇਸਨੇ ਡਿਸਕਲੋਜ਼ ਕੀਤਾ ਸੀ ਕਿ ਇਹ ਮੈਂ ਆਪਣਾ ਦੋ ਕਿਲੋ ਹੈਰੋਇਨ ਇੱਥੇ ਲੁਕੋਈ ਹੋਈ ਹੈ। ਜਦੋਂ ਉਹਦੀ ਰਿਕਵਰੀ ਲਈ ਅਸੀਂ ਆਏ ਸੀਗੇ ਤਾਂ ਉੱਥੇ ਹਥਿਆਰ ਵੀ ਇਹਦੇ ਕੋਲ ਸੀਗਾ ਜੀ। ਇਹਨੇ ਉਸ ਹਥਿਆਰ ਨਾਲ ਫਾਇਰ ਕੀਤਾ ਜਿੱਥੇ ਸਾਡਾ ਪੁਲਿਸ ਆਫੀਸਰ ਜ਼ਖਮੀ ਹੋ ਗਿਆ। ਫਿਰ ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ, ਹੱਥਕੜੀ ਦੇ ਨਾਲ ਭੱਜਣ ਦੀ ਕੋਸ਼ਿਸ਼ ਕੀਤੀ ਤੇ ਡਿਊਰਿੰਗ ਸੈਲਫ ਡਿਫੈਂਸ ਜਦੋਂ ਪੁਲਿਸ ਨੇ ਫਾਇਰ ਕੀਤਾ, ਕਿਉਂਕਿ ਪੁਲਿਸ ਤੇ ਲਗਾਤਾਰ ਫਾਇਰ ਕਰ ਰਿਹਾ ਸੀਗਾ, ਉਹਦੇ 'ਚ ਇਹਦੀ ਡੈਥ ਹੋ ਗਈ ਜੀ।
ਤੇ ਰਿਕਵਰੀ ਕੀ?
ਲੁਕਾਇਆ ਹੈ ਸੀ ਇਸਨੇ ਜਾਂ ਹਥਿਆਰ ਇਹ ਪੁਲਿਸ ਦਾ ਖੋਇਆ?
ਨਾਈਨ ਨਹੀਂ ਨਹੀਂ ਨਹੀਂ, ਇਹਦਾ ਆਪਣਾ ਹੀ ਸੀਗਾ, ਨਜਾਇਜ਼ ਹਥਿਆਰ ਆ, ਨੌਂ ਐਮ ਐਮ ਦਾ ਇੰਪੋਰਟਡ ਪਿਸਟਲ ਆ ਜੀ। ਇਹ ਇਹ ਹੁਣ ਅਸੀਂ ਸਾਰਾ ਕਰ ਰਹੇ ਹਾਂ ਜੀ, ਤਕਰੀਬਨ ਛੇ ਸੱਤ ਫਾਇਰ ਕੀਤੇ ਉਹਨਾਂ ਨੇ ਉੱਥੇ।
ਸਰ, ਰਿਕਵਰੀ ਇੱਥੋਂ ਹੁਣ ਉਸ ਤੋਂ ਬਾਅਦ?
ਹਾਂਜੀ ਹਾਂਜੀ, ਇੱਥੋਂ ਰਿਕਵਰੀ ਦੋ ਕਿਲੋ ਹੈਰੋਇਨ ਆ, ਪਿਸਟਲ ਆ ਜੀ, ਉਹ ਆ ਜੀ।
ਕੋਈ ਪਰਿਵਾਰ ਦਾ ਕੋਈ?
ਉਹ ਠੀਕ ਹੈ ਜੀ, ਹੁਣ ਉਹਦਾ ਹਸਪੀਟਲ 'ਚ ਚੱਲ ਰਿਹਾ ਹੈ, ਉਹਦਾ ਇਲਾਜ ਚੱਲ ਰਿਹਾ, ਸ਼ਾਇਦ ਹੁਣ ਉਹਦੀ ਆਪਰੇਸ਼ਨ ਹੋ ਰਿਹਾ। ਹੁਣ ਸਾਰਾ ਅਸੀਂ ਦੇਖ ਰਹੇ ਹਾਂ ਜੀ, ਜਾ ਕੇ ਸਾਰਾ ਦੇਖਾਂਗੇ ਜੀ। ਇਨੀਸ਼ੀਅਲੀ ਤਾਂ ਲੱਗਦਾ ਵੀ ਸ਼ਾਇਦ ਉਹਦੇ ਲੱਤ ਤੇ ਗੋਲੀ ਲੱਗੀ ਹੋਈ ਆ, ਪਰ ਹੁਣ ਸਾਰਾ ਹਸਪੀਟਲ 'ਚ ਜਾ ਕੇ ਦੇਖਾਂਗੇ ਜੀ ਅਸੀਂ। ਇੱਕ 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 ਸਾਡਾ ਹੋਰ ਪੁਲਿਸ ਆਫੀਸਰ ਸੀ, ਉਹਦਾ ਬਚਾਅ ਹੋ ਗਿਆ, ਉਹਦੀ ਪੱਗ ਦੇ ਅੱਗਿਓਂ ਗੋਲੀ ਵੱਜ ਕੇ ਪਿੱਛੋਂ ਕ੍ਰਾਸ ਕੀਤੀ ਹੈ, ਪਰ ਲੱਕਲੀ ਬਚਾਅ ਹੋ ਗਿਆ ਜੀ। ਹਾਂਜੀ ਬਿਲਕੁਲ, ਅਸੀਂ ਲੱਗੇ ਹਾਂ ਜੀ, ਹੋਰ ਵੀ ਅਰੈਸਟ ਕਰਾਂਗੇ।
ਸਰ, ਇਹ AmritpalAmri ਜਿਹੜਾ ਸੀ, ਇਹ ਪ- ਪਹਿਲਾਂ ਬੀਤੀ ਰਾਤ ਇਹਨੂੰ ਗ੍ਰਿਫਤਾਰ ਕੀਤਾ ਗਿਆ ਸੀ।
ਹਾਂਜੀ, ਕੱਲ।
ਉਦੋਂ ਕਿੰਨੀ ਹੈਰੋਇਨ ਇਹਦੇ ਕੋਲ ਬਰਾਮਦ ਕੀਤੀ?
ਹਾਂਜੀ, ਮੈਂ ਹਲੇ ਸਾਰਾ ਸਾਰਾ ਹਲੇ ਦੇਖੋ, ਸਾਰਾ ਹਲੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਮੈਂ ਹਲੇ ਤੁਹਾਨੂੰ ਹੋਰ ਕੁਝ ਨਹੀਂ ਦੱਸੂੰਗਾ ਜੀ।
ਕਿੰਨੇ ਕੀ? ਸਰ ਪਲੀਜ਼।
ਇਹ ਹਲੇ ਅਸੀਂ ਬੜਾ ਇਨੀਸ਼ੀਅਲ ਸਟੇਜ ਤੇ ਹੈਗੇ, ਤਾਂ ਆਹ ਚੀਜ਼ਾਂ ਹੈਗੀਆਂ। Thank you ਜੀ।
ਅੱਛਾ, ਜਿਹੜੀ ਰਿਕਵਰੀ ਸਰ, ਲਾਸਟ ਵਾਲਾ, ਅ, ਜਿਹੜੀ ਰਿਕਵਰੀ ਕੀਤੀ ਗਈ ਹੁਣ ਇਸ ਜਗ੍ਹਾ ਦੇ ਉੱਤੇ ਕਿੰਨੀ ਹੈਰੋਇਨ ਬਰਾਮਦ ਹੋਈ ਸੀ?
ਦੋ ਕਿਲੋ ਜੀ, ਦੋ ਕਿਲੋ, ਦੋ ਕਿਲੋ ਪਿਸਟਲ ਨਹੀਂ ਜੀ, ਨਹੀਂ, ਪਿਸਟਲ ਨੌਂ ਐਮ ਐਮ ਇੰਪੋਰਟਡ ਪਿਸਟਲ ਹੈ ਜੀ।
ਤਾਂ ਨਾਲ ਪਿਸਤੌਲ ਕਿਹੜੀ ਸੀ ਇਹਦੇ ਕੋਲ? ਦੇਸੀ ਕੱਟਾ ਸੀ? ਹਾਂ, ਤਾਂ ਉਹਦੇ ਵਿੱਚ
Thank you ਜੀ।
ਤਾਂ ਇਹ ਨੇ SSP ਸਤਿੰਦਰ ਸਿੰਘ ਜਿਨ੍ਹਾਂ ਨੇ ਜਾਣਕਾਰੀ ਸਾਂਝੀ ਕੀਤੀ ਔਰ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਵੱਲੋਂ ਫਿਲਹਾਲ ਇਹ ਰਸਤਾ ਜੋ ਹੈ ਉਹ ਬੰਦ ਕੀਤਾ ਗਿਆ।
ਇਹ ਇੱਕ
ਇਸ ਤੋਂ ਅੱਗੇ ਕਿਸੇ ਨੂੰ ਵੀ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ, ਜਦਕਿ SSP ਮੌਕੇ ਤੇ ਪਹੁੰਚ ਕੇ ਪੂਰਾ ਜਿਹੜਾ ਘਟਨਾਕ੍ਰਮ ਹੈ ਉਸ ਦਾ ਜਿਹੜਾ ਉਹਨਾਂ ਵੱਲੋਂ ਜਾਇਜ਼ਾ ਵੀ ਲਿਆ ਜਾ ਰਿਹਾ। ਜਿਹੜੇ ਸੰਬੰਧਿਤ ਪੁਲਿਸ ਅਧਿਕਾਰੀ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਤਾਂ ਲਗਾਤਾਰ ਤੁਸੀਂ ਤਸਵੀਰਾਂ ਹੁਣ ਦੇਖ ਸਕਦੇ ਹੋ ਕਿ ਇਹ ਉਹੀ ਜਗ੍ਹਾ, ਨਹਿਰ ਦਾ ਕਿਨਾਰਾ, ਜਿੱਥੇ ਕਿ ਇਸ ਸਵੇਰ ਵੇਲੇ ਪੁਲਿਸ ਵੱਲੋਂ encounter ਕੀਤਾ ਜਾਂਦਾ ਹੈ। ਅਮਰ ਸਿੰਘ ਅਮਰੀ, ਜਿਹੜਾ ਅੰਮ੍ਰਿਤਪਾਲ ਸਿੰਘ ਅਮਰੀ, ਜਿਸ ਦੇ ਕੋਲੋਂ ਕਿ ਇਸ ਥਾਂ ਤੋਂ ਇੱਕ ਪਿਸਟਲ ਤੇ ਜਿਹੜੀ ਦੋ ਕਿਲੋ ਹੈਰੋਇਨ ਹੈ ਉਹ ਵੀ ਰਿਕਵਰ ਕੀਤੀ ਗਈ। ਔਰ ਜਿਸ ਤਰੀਕੇ ਦੇ ਨਾਲ SSP ਨੇ ਦੱਸਿਆ ਕਿ ਉਸ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਉਸ ਦੀ ਨਿਸ਼ਾਨਦੇਹੀ ਤੇ ਪੁਲਿਸ ਦੀ ਜਿਹੜੀ ਟੀਮ ਹੈ ਉਹ ਇੱਥੇ ਪਹੁੰਚੀ ਸੀ, ਕਿਉਂਕਿ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਸੀ ਉਸ ਵੱਲੋਂ ਕਿ ਇੱਥੇ ਉਸ ਵੱਲੋਂ ਹੈਰੋਇਨ ਅਤੇ ਜਿਹੜੇ ਹਥਿਆਰ ਨੇ ਉਹ ਰੱਖੇ ਹੋਏ ਨੇ। ਪਰ ਜਿੱਦਾਂ ਹੀ ਪੁਲਿਸ ਦੀ ਟੀਮ ਉਸ ਨੂੰ ਇੱਥੇ ਲੈ ਕੇ ਪਹੁੰਚਦੀ ਹੈ ਤਾਂ ਹੱਥਕੜੀ ਦੇ ਸਮੇਤ ਉਸ ਵੱਲੋਂ ਭੱਜਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਪੁਲਿਸ ਦੀ ਟੀਮ ਦੇ ਉੱਤੇ ਫਾਇਰਿੰਗ ਵੀ ਕਰ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਦੋ ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਜ਼ਖਮੀ ਹੋਏ ਨੇ। ਤਾਂ ਦੋ ਕਿਲੋ ਹੈਰੋਇਨ ਇੱਥੋਂ ਬਰਾਮਦ ਹੋਈ। ਤਾਂ ਮੈਂ ਇੱਕ ਵਾਰ ਇਸ ਪਾਸੇ ਦੀ ਵੀ ਤਸਵੀਰ ਦਿਖਾਉਣੀ ਚਾਹੁੰਦਾ ਕਿ ਬਿਲਕੁਲ ਜਿਹੜੀ ਸੜਕ ਹੈ ਇਹ ਜੰਡਿਆਲੇ ਤੋਂ ਖਡੂਰ ਸਾਹਿਬ ਵਾਲੇ ਨੂੰ ਪਾਸੇ ਨੂੰ ਜਾਣ ਵਾਲੀ ਜਿਹੜੀ ਰੋਡ ਹੈ, ਉਸ ਤੇ ਬਿਲਕੁਲ ਜਿਹੜੀ ਨਹਿਰ ਜਾਂਦੀ ਹੈ, ਨਹਿਰ ਦੇ ਨਾਲ ਨਾਲ ਜਿਹੜਾ ਰਸਤਾ ਹੈ ਕੱਚਾ, ਉਸ ਥਾਂ ਦੇ ਉੱਤੇ ਇਸ ਪੂਰੇ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ। ਪੁਲਿਸ ਦੀ ਜਿਹੜੀ ਫੋਰੈਂਸਿਕ ਟੀਮ ਹੈ ਉਹ ਵੀ ਮੌਕੇ ਤੇ ਪਹੁੰਚੀ ਹੋਈ ਹੈ। ਤਾਂ ਇਸ ਨਹਿਰ ਦੇ ਕਿਨਾਰੇ ਤੇ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੇ ਜਿਹੜੇ ਅਧਿਕਾਰੀ ਨੇ, ਖੁਦ SSP ਹਾਲੇ ਵੀ ਉਸ ਪਾਸੇ ਨੂੰ ਜਾਂਦੇ ਹੋਏ ਨਜ਼ਰ ਆ ਰਹੇ ਨੇ। ਪੁਲਿਸ ਦੀਆਂ ਗੱਡੀਆਂ ਉੱਥੇ ਕੁਝ ਮੌਜੂਦ ਨੇ ਔਰ ਸੀਆਈਏ ਦੀ ਜਿਹੜੀ ਟੀਮ ਹੈ ਉਸ ਵੱਲੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਔਰ ਡਿਊਰਿੰਗ ਇੰਟਰੋਗੇਸ਼ਨ ਜਾਂ ਰਿਮਾਂਡ ਦੇ ਦੌਰਾਨ ਜਦੋਂ ਪੁੱਛਗਿੱਛ ਕੀਤੀ ਜਾਂਦੀ ਹੈ ਕਿਸੇ ਵੀ ਮੁਲਜ਼ਮ ਦੇ ਕੋਲੋਂ, ਤਾਂ ਉਸ ਪੁੱਛਗਿੱਛ ਦੇ ਦੌਰਾਨ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਇਸ ਥਾਂ ਤੇ ਉਸ ਵੱਲੋਂ ਹਥਿਆਰ ਜਾਂ ਜਿਹੜਾ ਨਸ਼ੀਲਾ ਪਾਊਡਰ ਹੈ, ਹੈਰੋਇਨ ਹੈ, ਉਹ ਲੁਕਾ ਕੇ ਰੱਖੀ ਗਈ ਹੈ। ਤਾਂ ਜਦੋਂ ਪੁਲਿਸ ਦੀ ਟੀਮ ਉਸ ਨੂੰ ਰਿਕਵਰੀ ਦੇ ਲਈ ਲੈ ਕੇ ਇੱਥੇ ਪਹੁੰਚਦੀ ਹੈ, ਉਸ ਤੋਂ ਬਾਅਦ ਉਸ ਵੱਲੋਂ ਪੁਲਿਸ ਦੀ ਟੀਮ ਦੇ ਕੋਲੋਂ ਭੱਜਣ ਦੀ ਕੋਸ਼ਿਸ਼ ਕੀਤੀ ਜਾਂਦੀ, ਹੱਥਕੜੀ ਉਸ ਨੂੰ ਲੱਗੀ ਹੋਈ ਸੀ, ਜੋ SSP ਨੇ ਜਾਣਕਾਰੀ ਦਿੱਤੀ। ਤਾਂ ਇਹ ਤਸਵੀਰਾਂ ਨੇ ਉਸ ਥਾਂ ਦੀਆਂ ਜਿੱਥੇ ਪੂਰਾ ਆਪਰੇਸ਼ਨ ਨੂੰ ਪੁਲਿਸ ਵੱਲੋਂ ਜੋ ਅੰਜਾਮ ਦਿੱਤਾ ਗਿਆ। ਤਾਂ ਖੁਦ SSP ਫਿਲਹਾਲ ਮੌਕੇ ਤੇ ਮੌਜੂਦ ਨੇ, ਉਹਨਾਂ ਵੱਲੋਂ ਗੱਲਬਾਤ ਜਿਹੜੀ ਹੈ ਕੁਝ ਦੇਰ ਪਹਿਲਾਂ ਜ਼ਰੂਰ ਸਾਡੇ ਨਾਲ ਕੀਤੀ ਗਈ ਸੀ, ਪਰ ਉਹਨਾਂ ਦਾ ਕਹਿਣਾ ਕਿ ਹਾਲੇ ਹੋਰ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਬਹੁਤ ਸਾਰੀਆਂ ਜਿਹੜੀਆਂ ਐਸੀਆਂ ਚੀਜ਼ਾਂ ਨੇ ਜਾਂ ਬਹੁਤ ਸਾਰੇ ਐਸੇ ਸਵਾਲ ਨੇ ਜਿਨ੍ਹਾਂ ਦੇ ਜਵਾਬ ਇਸ ਦੀ ਪੂਰੀ ਜਿਹੜੀ ਜਾਂਚ ਹੈ ਉਸ ਤੋਂ ਬਾਅਦ ਮਿਲਣਗੇ। ਫੋਰੈਂਸਿਕ ਟੀਮ ਮੌਕੇ ਤੇ ਪਹੁੰਚੀ ਹੋਈ ਹੈ। ਤਾਂ ਇੱਕ ਸ਼ਖਸ ਜਿਸ ਦੇ ਉੱਪਰ ਤਿੰਨ ਤੋਂ ਚਾਰ ਜਿਹੜੇ ਕਤਲ ਦੇ ਮਾਮਲੇ ਦਰਜ ਸੀ, ਤਾਂ ਉਸ ਸ਼ਖਸ ਨੂੰ ਅੱਜ ਪੁਲਿਸ ਵੱਲੋਂ ਉਸ ਵੇਲੇ encounter ਕਰਕੇ ਢੇਰ ਕਰ ਦਿੱਤਾ ਜਾਂਦਾ ਜਦੋਂ ਉਸ ਵੱਲੋਂ ਪੁਲਿਸ ਦੀ ਟੀਮ ਦੇ ਉੱਤੇ ਹਮਲਾ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਇਹ ਤਾਜ਼ਾ ਜਿਹੜੀ ਅਪਡੇਟ ਹੈ ਇਸ ਪੂਰੇ ਮਾਮਲੇ ਨੂੰ ਲੈ ਕੇ, ਜੋ ਕਿ ਕੁਝ ਦੇਰ ਪਹਿਲਾਂ SSP ਸਤਿੰਦਰ ਸਿੰਘ ਨੇ ਸਾਡੇ ਨਾਲ ਸਾਂਝੀ ਕੀਤੀ। ਔਰ ਫਿਲਹਾਲ ਉਸ ਥਾਂ ਤੇ ਜਿਹੜਾ ਸਰਚ ਆਪਰੇਸ਼ਨ ਹੈ ਪੁਲਿਸ ਦਾ ਉਹ ਜਾਰੀ ਹੈ, ਕਿਉਂਕਿ ਹੁਣ ਤੱਕ ਦੋ ਕਿਲੋ ਹੈਰੋਇਨ ਹੈਰੋਇਨ ਜਿਹੜੀ ਹੈ ਉਹ ਰਿਕਵਰ ਹੋਈ ਹੈ, ਤਾਂ ਹੋਰ ਵੀ ਰਿਕਵਰੀ ਹੋ ਸਕਦੀ ਹੈ। ਇਸ ਕਰਕੇ ਪੁਲਿਸ ਵੱਲੋਂ ਫਿਲਹਾਲ ਇਸ ਤੋਂ ਅੱਗੇ ਹਾਲੇ ਕਿਸੇ ਨੂੰ ਵੀ ਜਾਣ ਦੀ ਇਜਾਜ਼ਤ ਜਿਹੜੀ ਹੈ ਉਹ ਨਹੀਂ ਦਿੱਤੀ ਜਾ ਰਹੀ। ਤਾਂ ਪੁਲਿਸ ਦਾ ਆਪਰੇਸ਼ਨ ਇੱਕ ਵੱਡਾ ਆਪਰੇਸ਼ਨ ਅਸੀਂ ਕਹਿ ਸਕਦੇ। ਤਾਂ ਇੱਥੇ ਇਹ ਵੀ ਜਾਣਨਾ ਬਹੁਤ ਜ਼ਰੂਰੀ ਹੈ ਕਿ ਪੰਜਾਬ ਦੇ ਵਿੱਚ ਜਦੋਂ ਮੁੱਖ ਮੰਤਰੀ ਵੱਲੋਂ ਡੀਜੀਪੀ ਦੇ ਨਾਲ ਮੀਟਿੰਗ ਕੀਤੀ ਜਾਂਦੀ ਹੈ, ਸਾਰੇ ਜ਼ਿਲ੍ਹਿਆਂ ਦੇ SSP, ਪੁਲਿਸ ਕਮਿਸ਼ਨਰ ਉਸ ਮੀਟਿੰਗ ਦੇ ਵਿੱਚ ਪਹੁੰਚਦੇ ਨੇ, ਤਾਂ ਉਸ ਤੋਂ ਬਾਅਦ ਸਖਤ ਇਹ ਨਿਰਦੇਸ਼ ਦਿੱਤੇ ਜਾਂਦੇ ਨੇ ਕਿ ਨਸ਼ਾ ਤਸਕਰੀ ਕਰਨ ਵਾਲੇ ਜਾਂ ਫਿਰ ਜਿਹੜੇ ਕ੍ਰਿਮੀਨਲ ਲੋਕ ਨੇ, ਚਾਹੇ ਉਹ ਕੋਈ ਸਨੈਚਿੰਗ ਕਰਨ ਵਾਲਾ, ਲੁੱਟਾਂ ਖੋਹਾਂ ਕਰਨ ਵਾਲੇ ਲੋਕ ਨੇ, ਤਾਂ ਉਹਨਾਂ ਨੂੰ ਕਿਸੇ ਵੀ ਸ਼ਰਤ ਦੇ ਉੱਤੇ ਬਰਦਾਸ਼ਤ ਜੋ ਹੈ ਉਹ ਨਹੀਂ ਕੀਤਾ ਜਾਏਗਾ। ਤਾਂ ਉਸ ਤੋਂ ਬਾਅਦ ਅਸੀਂ ਕਹਿ ਸਕਦੇ ਕਿ ਪੰਜਾਬ ਦੇ ਵਿੱਚ ਲਗਾਤਾਰ ਹਰ ਦੂਸਰੇ ਤੀਸਰੇ ਦਿਨ ਅਜਿਹੀਆਂ ਜਿਹੜੀਆਂ ਵਾਰਦਾਤਾਂ ਜਾਂ ਅਜਿਹੇ ਐਨਕਾਊਂਟਰ ਜਾਂ ਪੁਲਿਸ ਦੀ ਐਸੀ ਕਾਰਵਾਈ ਦੀਆਂ ਜਿਹੜੀਆਂ ਖਬਰਾਂ ਉਹ ਆਉਣੀਆਂ ਸ਼ੁਰੂ ਹੋਈਆਂ ਨੇ। ਤਾਂ ਇਸ ਮਾਮਲੇ ਨੂੰ ਔਰ ਜੇਕਰ ਮੋਹਾਲੀ ਵਾਲੇ ਮਾਮਲੇ ਨੂੰ ਆਪਸ 'ਚ ਜੋੜ ਕੇ ਦੇਖੀਏ ਤਾਂ ਬਿਲਕੁਲ ਆਪਸ ਦੇ ਵਿੱਚ ਕਹਾਣੀ ਮਿਲਦੀ ਹੈ ਕਿ ਇੱਕ ਜਿਹੜਾ ਕ੍ਰਿਮੀਨਲ ਸੀ ਉਸ ਵੱਲੋਂ ਭੱਜਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਫਾਇਰਿੰਗ ਕੀਤੀ ਜਾਂਦੀ ਹੈ, ਪੁਲਿਸ ਮੁਲਾਜ਼ਮ ਨੂੰ ਨਿਸ਼ਾਨਾ ਬਣਾਇਆ ਜਾਂਦਾ। ਤਾਂ ਜਿਸ ਮੁਲਾਜ਼ਮ ਦੇ ਗੋਲੀ ਲੱਗੀ ਹੈ ਉਸ ਨੂੰ ਫਿਲਹਾਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਔਰ SSP ਨੇ ਜਾਣਕਾਰੀ ਦਿੱਤੀ ਕਿ ਉਸ ਦੀ ਜਿਹੜੀ ਹਾਲਤ ਹੈ ਉਹ ਖਤਰੇ ਤੋਂ ਬਾਹਰ ਹੈ। ਪਰ ਇਸ ਚੀਜ਼ ਨੂੰ ਇੱਕ ਵੱਡੀ ਕਾਮਯਾਬੀ ਜ਼ਰੂਰ ਦੱਸ ਰਹੀ ਹੈ ਪੁਲਿਸ ਕਿ ਇੱਕ ਕ੍ਰਿਮੀਨਲ ਜਿਸ ਵੱਲੋਂ ਪਹਿਲਾਂ ਜਿਹੜੇ ਕਤਲ ਦੇ ਮਾਮਲੇ ਉਸ ਦੇ ਉੱਤੇ ਦਰਜ ਸੀ ਔਰ ਇਸ ਮਾਮਲੇ ਵਿੱਚ ਜਿਹੜੇ ਮਾਮਲੇ ਤਾਜ਼ਾ ਮਾਮਲੇ 'ਚ ਜਿਹੜੀ ਉਹਦੀ ਗ੍ਰਿਫਤਾਰੀ ਹੋਈ ਸੀ, ਉਸ ਦੇ ਵਿੱਚ ਜਦੋਂ ਪੁਲਿਸ ਪੁੱਛਗਿੱਛ ਹੋਈ ਤਾਂ ਇਹ ਗੱਲ ਸਾਹਮਣੇ ਆਈ ਕਿ ਜੰਡਿਆਲਾ ਤੋਂ ਖਡੂਰ ਸਾਹਿਬ ਨੂੰ ਜਿਹੜੀ ਜਾਣ ਵਾਲੀ ਰੋਡ ਹੈ ਉੱਤੇ ਜਿਹੜੀ ਨਹਿਰ ਹੈ ਉਸ ਦੇ ਕੰਢੇ ਤੇ ਉਸ ਵੱਲੋਂ ਦੋ ਕਿਲੋ ਹੈਰੋਇਨ ਜਿਹੜੀ ਹੈ ਉਹ ਲੁਕਾ ਕੇ ਰੱਖੀ ਗਈ ਹੈ। ਤਾਂ ਜਦੋਂ ਪੁਲਿਸ ਦੀ ਟੀਮ ਉਸ ਨੂੰ ਇੱਥੇ ਲੈ ਕੇ ਪਹੁੰਚਦੀ ਹੈ, ਉਸ ਤੋਂ ਬਾਅਦ ਇਸ ਐਨਕਾਊਂਟਰ ਦੀ ਜਿਹੜੀ ਕਹਾਣੀ ਹੈ ਉਹ ਸ਼ੁਰੂ ਹੁੰਦੀ ਹੈ। ਤਾਂ ਪੁਲਿਸ ਵੱਲੋਂ ਉਸ ਨੂੰ ਫਿਲਹਾਲ ਢੇਰ ਕਰਕੇ ਇੱਕ ਪਿਸਟਲ ਤੇ ਦੋ ਕਿਲੋ ਹੈਰੋਇਨ ਜਿਹੜੀ ਹੈ ਉਹ ਬਰਾਮਦ ਕੀਤੀ ਗਈ ਹੈ। ਜੀ
ਰਾਜੀਵ, ਆ ਕੋਈ ਹੈਬਿਚੁਅਲ ਕ੍ਰਿਮੀਨਲ ਸੀਗਾ ਕਿ ਜਾਂ ਕਿਸੇ ਗੈਂਗ ਦਾ ਮੈਂਬਰ ਸੀਗਾ, ਆ ਕੁਝ ਪਤਾ ਚੱਲ ਪਾਇਆ ਹੈ?
ਆ ਦੇਖੋ, ਇਸ ਬਾਰੇ SSP ਦਾ ਕਹਿਣਾ ਸੀ ਕਿ ਅਸੀਂ ਜਿਹੜੀ ਜਾਂਚ ਕਰਾਂਗੇ ਉਸ ਤੋਂ ਬਾਅਦ ਇਹ ਚੀਜ਼ਾਂ ਦੱਸਾਂਗੇ, ਪਰ ਲਾਜ਼ਮੀ ਤੌਰ ਤੇ ਕਿਉਂਕਿ ਜਿਸ ਸ਼ਖਸ ਦੇ ਉੱਤੇ ਪਹਿਲਾਂ ਤੋਂ ਦੋ ਜਾਂ ਤਿੰਨ ਕਤਲ ਦੇ ਮਾਮਲੇ ਦਰਜ ਨੇ, ਤਾਂ ਲਾਜ਼ਮੀ ਤੌਰ ਤੇ ਉਹ ਇੱਕ ਅਸੀਂ ਕਹਿ ਸਕਦੇ ਹਾਂ ਕਿ ਵੱਡੇ ਜਿਹੜੇ ਕ੍ਰਿਮੀਨਲ ਨੇ ਉਹਨਾਂ ਦੇ ਵਿੱਚ ਉਸ ਦਾ ਨਾਮ ਜਿਹੜਾ ਉਹ ਆਉਂਦਾ ਸੀ। ਤਾਂ ਇਸੇ ਕਰਕੇ ਪੁਲਿਸ ਜਦੋਂ ਉਸ ਨੂੰ ਗ੍ਰਿਫਤਾਰ ਕਰਦੀ ਹੈ, ਉਸ ਤੋਂ ਬਾਅਦ ਨਸ਼ਾ ਤਸਕਰੀ ਦਾ ਜਿਹੜਾ ਸਭ ਤੋਂ ਗੰਭੀਰ ਇਸ ਵੇਲੇ ਪੰਜਾਬ ਦੇ ਵਿੱਚ ਅਸੀਂ ਜੇਕਰ ਦੇਖੀਏ ਤਾਂ ਸਭ ਤੋਂ ਵੱਡਾ ਇਸ ਵੇਲੇ ਕ੍ਰਾਈਮ ਨਸ਼ੇ ਨੂੰ ਮੰਨਿਆ ਜਾਂਦਾ, ਕਿਉਂਕਿ ਪੰਜਾਬ ਦੀ ਜਿਹੜੀ ਨੌਜਵਾਨੀ ਹੈ ਉਹ ਲਗਾਤਾਰ ਇਸ ਨਸ਼ੇ ਕਰਕੇ ਗਰਕ ਹੁੰਦੀ ਜਾ ਰਹੀ ਹੈ।
ਹੂੰ
ਤਾਂ ਜਿੱਥੇ ਉਸ ਵੱਲੋਂ ਕਤਲ ਦੇ ਜਿਹੜੇ ਮਾਮਲੇ ਜਿਹੜੇ ਨੇ ਉਹ ਉਸ ਦੇ ਉੱਤੇ ਚੱਲ ਰਹੇ ਸੀ, ਤਾਂ ਉੱਥੇ ਹੀ ਇਹ ਵੀ ਇਲਜ਼ਾਮ ਸੀ ਕਿ ਉਹ ਹੈਰੋਇਨ ਦੀ ਜਿਹੜੀ ਤਸਕਰੀ ਹੈ ਉਹ ਕਰਦਾ ਹੈ, ਵੱਖ-ਵੱਖ ਥਾਵਾਂ ਤੇ ਉਸ ਦੀ ਸਪਲਾਈ ਕੀਤੀ ਜਾਂਦੀ। ਤਾਂ ਇਸੇ ਕਰਕੇ ਪੁਲਿਸ ਦੀ ਟੀਮ ਇਸ ਥਾਂ ਤੇ ਉਸ ਨੂੰ ਲੈ ਕੇ ਪਹੁੰਚਦੀ ਹੈ, ਕਿਉਂਕਿ ਹਰ ਕੋਈ ਇਹ ਜਾਣਨ ਦੀ ਕੋਸ਼ਿਸ਼ ਕਰੇਗਾ ਕਿ ਆਖਿਰਕਾਰ ਜੇਕਰ ਪੁਲਿਸ ਨੇ ਕਿਸੇ ਸ਼ਖਸ ਨੂੰ ਗ੍ਰਿਫਤਾਰ ਕੀਤਾ ਸੀ ਤਾਂ ਪੁੱਛਗਿੱਛ ਥਾਣੇ ਦੇ ਵਿੱਚ ਹੋਣੀ ਚਾਹੀਦੀ ਸੀ, ਇਸ ਦਾ ਕੀ ਕਨੈਕਸ਼ਨ ਹੈ। ਤਾਂ ਜਦੋਂ ਪੁਲਿਸ ਰਿਮਾਂਡ ਹਾਸਲ ਕਰਦੀ ਹੈ। ਰਿਮਾਂਡ ਦੇ ਦੌਰਾਨ ਪੁੱਛਗਿੱਛ ਕੀਤੀ ਜਾਂਦੀ ਹੈ, ਸਖਤੀ ਦੇ ਨਾਲ ਇੰਟਰੋਗੇਟ ਕੀਤਾ ਜਾਂਦਾ ਜਦੋਂ ਕਿਸੇ ਵੀ ਅਪਰਾਧੀ ਨੂੰ, ਤਾਂ ਉਸ ਵੇਲੇ ਉਸ ਦੀ ਜਿਹੜੀ ਪੁੱਛਗਿੱਛ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਸਾਹਮਣੇ ਆਉਂਦੀਆਂ ਨੇ ਕਿ ਜਿਹੜੀਆਂ ਉਸ ਦੀ ਨਿਸ਼ਾਨਦੇਹੀ ਤੇ ਰਿਕਵਰ ਕੀਤੀਆਂ ਜਾਂਦੀਆਂ ਨੇ। ਤਾਂ ਇਸ ਮਾਮਲੇ ਦੇ ਵਿੱਚ ਵੀ ਅਮਰੀ ਦੇ ਕੋਲੋਂ ਜਦੋਂ ਪੁਲਿਸ ਨੇ ਪੁੱਛਗਿੱਛ ਕੀਤੀ ਤਾਂ ਫਿਰ ਇਹ ਗੱਲ ਸਾਹਮਣੇ ਆਈ ਕਿ ਇਸ ਥਾਂ ਤੇ ਜਿੱਥੇ ਅਸੀਂ ਇਸ ਵੇਲੇ ਮੌਜੂਦ ਹਾਂ, ਜਿੱਥੇ ਪੁਲਿਸ ਦੇ ਮੁਲਾਜ਼ਮ ਨਜ਼ਰ ਆ ਰਹੇ ਨੇ, ਤਾਂ ਇਸ ਥਾਂ ਤੇ ਉਸ ਨੂੰ ਲੈ ਕੇ ਪੁਲਿਸ ਪਹੁੰਚਦੀ ਹੈ। ਜਦੋਂ ਸਰਚ ਆਪਰੇਸ਼ਨ ਕੀਤਾ ਜਾਂਦਾ ਹੈ ਤਾਂ SSP ਦੇ ਮੁਤਾਬਕ ਉਸ ਵੱਲੋਂ ਜੋ ਹੈ ਜਿਹੜੀ ਹੱਥਕੜੀ ਪੁਲਿਸ ਮੁਲਾਜ਼ਮਾਂ ਨੇ ਉਸ ਨੂੰ ਲਗਾਈ ਸੀ, ਉਸ ਨੂੰ ਜੋ ਹੈ ਛਡਾ ਕੇ ਉਹ ਭੱਜਣ ਦੀ ਕੋਸ਼ਿਸ਼ ਕਰਦਾ ਔਰ ਉੱਥੋਂ ਹੀ ਇੱਕ ਜਿਹੜਾ ਪਿਸਟਲ ਕਿਹਾ ਜਾ ਰਿਹਾ ਕਿ ਰਿਕਵਰ ਹੋਇਆ ਸੀ, ਉਸ ਦੇ ਨਾਲ ਉਸ ਵੱਲੋਂ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਪੁਲਿਸ ਦੀ ਜਿਹੜੀ ਪੂਰੀ ਟੀਮ ਹੈ ਉਹਨਾਂ ਵੱਲੋਂ ਜਦੋਂ ਰਿਐਕਟ ਕੀਤਾ ਜਾਂਦਾ ਤਾਂ ਉਸ ਤੋਂ ਬਾਅਦ ਫਾਇਰਿੰਗ ਦੇ ਦੌਰਾਨ ਉਸ ਦੇ ਵੀ ਗੋਲੀਆਂ ਲੱਗਦੀਆਂ ਨੇ, ਪੁਲਿਸ ਮੁਲਾਜ਼ਮ ਵੀ ਜ਼ਖਮੀ ਹੁੰਦੇ ਨੇ, ਤਾਂ ਉਸ ਦੀ ਉਸ encounter ਦੇ ਵਿੱਚ ਮੌਤ ਹੋ ਜਾਂਦੀ ਹੈ। ਤਾਂ ਇਹ ਉਹ ਪੂਰਾ ਘਟਨਾਕ੍ਰਮ ਹੈ ਜਿੱਥੇ ਪੁਲਿਸ ਦੇ ਲਗਾਤਾਰ ਜਿਹੜੇ ਸੀਨੀਅਰ ਅਧਿਕਾਰੀ ਮੌਜੂਦ ਨੇ, SSP ਜੋ ਨੇ ਅੰਮ੍ਰਿਤਸਰ ਦਿਹਾਤੀ ਦੇ, ਉਹ ਵੀ ਇੱਥੇ ਪਹੁੰਚ ਕੇ ਪੂਰਾ ਜਿਹੜਾ ਜਾਇਜ਼ਾ ਵੀ ਉਹਨਾਂ ਵੱਲੋਂ ਲਿਆ ਜਾ ਰਿਹਾ ਪੂਰੇ ਘਟਨਾਕ੍ਰਮ ਦਾ ਔਰ ਅਧਿਕਾਰੀਆਂ ਦੇ ਨਾਲ ਗੱਲਬਾਤ ਵੀ ਕੀਤੀ ਜਾ ਰਹੀ ਹੈ। ਤਾਂ ਜੇਕਰ ਕੋਈ ਹੋਰ ਅਪਡੇਟ ਵੀ ਇਸ ਮਾਮਲੇ ਦੇ ਵਿੱਚ ਆਉਂਦੀ ਹੈ ਤਾਂ SSP ਵੱਲੋਂ ਮੀਡੀਆ ਦੇ ਨਾਲ ਉਹ ਸਾਂਝੀ ਕੀਤੀ ਜਾ ਸਕਦੀ। ਪਰ ਫਿਲਹਾਲ ਉਹਨਾਂ ਦਾ ਕਹਿਣਾ ਸੀ ਕਿ ਦੋ ਕਿਲੋ ਹੈਰੋਇਨ ਜਿਹੜੀ ਹੈ ਉਹ ਇਸ ਥਾਂ ਤੋਂ ਬਰਾਮਦ ਹੋਈ ਹੈ ਔਰ ਇੱਕ ਪਿਸਟਲ ਜਿਹੜਾ ਨੌਂ ਐਮ ਐਮ ਦਾ ਉਹ ਬਰਾਮਦ ਕੀਤਾ ਗਿਆ। ਤਾਂ ਇਸ ਥਾਂ ਤੇ ਪੁਲਿਸ ਲਗਾਤਾਰ ਜੋ ਹੈ ਜਾਂਚ ਕਰਦੀ ਹੋਈ ਨਜ਼ਰ ਆ ਰਹੀ ਹੈ ਔਰ ਜਾਂਚ ਦੇ ਵਿੱਚ ਅੱਗੇ ਕੀ ਕੁਝ ਸਾਹਮਣੇ ਆਉਂਦਾ, ਇਸ ਸ਼ਖਸ ਦਾ ਕਿਸ ਗੈਂਗ ਦੇ ਨਾਲ ਕੋਈ ਨਾਤਾ ਸੀ, ਤਾਂ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਕਿ ਹੁਣ ਅਗਲੀ ਜਿਹੜੀ ਪੁਲਿਸ ਦੀ ਜਾਂਚ ਹੈ ਉਸ ਦੇ ਵਿੱਚ ਸਾਹਮਣੇ ਆਉਣ ਦੀ ਉਮੀਦ ਹੈ। ਫਿਲਹਾਲ ਵੱਡੀ ਅਪਡੇਟ ਇਹੀ ਹੈ ਕਿ ਪੁਲਿਸ ਜਦੋਂ ਇੱਕ ਮੁਲਜ਼ਮ ਨੂੰ ਇੱਥੇ ਲੈ ਕੇ ਪਹੁੰਚਦੀ ਹੈ ਜਾਂਚ ਦੇ ਲਈ ਤਾਂ ਉਸ ਵੱਲੋਂ ਜਦੋਂ ਪੁਲਿਸ ਦੇ ਉੱਤੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਉਸ ਦਾ ਜਿਹੜਾ encounter ਹੈ ਉਹ ਇਸ ਥਾਂ ਤੇ ਕਰ ਦਿੱਤਾ ਜਾਂਦਾ ਹੈ। ਜੀ।